ਅਦਾਰਾ ਜੰਨਤ ਇੰਟਰਪ੍ਰਾਈਜ਼ਸ ਦੇ web TV news channel live city news ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਜੋਤੀ ਸੰਧੂ। ਮਨੁੱਖਤਾ ਦੀ ਭਲਾਈ ਲਈ ਘੱਟ ਸਮੇਂ ਵਿੱਚ ਜ਼ਿਆਦਾ ਮੱਲਾਂ ਮਾਰਨ ਵਾਲੀ KL Chand welfare trust UK ਦੇ ਯੂਨਿਟ punjab ਦੇ ਕੋਆਰਡੀਨੇਟਰ ਜਿੰਦਰ kumar ਬੰਟੀ ਦੀ ਰਹਿਨੁਮਾਈ ਹੇਠ ਫਗਵਾੜਾ ਦੇ ਪ੍ਰੇਮਪੁਰਾ 'ਚ ਸਥਿਤ ਸ੍ਰੀ ਗੁਰੂ ਰਵਿਦਾਸ ਹਾਲ 'ਚ ਕਰਵਾਏ ਗਏ ਸਮਾਗਮ ਦੌਰਾਨ ਸਰਕਾਰੀ ਪ੍ਰਾਇਮਰੀ ਸਕੂਲ ਦੇ ਕਰੀਬ 80 ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਅਤੇ ਦੋ ਅਪਾਹਜ ਨੌਜਵਾਨਾਂ ਨੂੰ ਟਰਾਈਸਾਈਕਲ ਭੇਟ ਕੀਤੇ ਗਏ। ਇਸ ਮੌਕੇ ਬਤੌਰ ਮੁੱਖ ਮਹਿਮਾਨ ਡਾਕਟਰ ਐਸ ਰਾਜਨ ਅਤੇ ਨੂਰੇ ਮੌਲਾ ਸਾਈਂ ਪੱਪਲ ਸ਼ਾਹ ਜੀ, ਡੇਰਾ ਦਾਤਾ ਲੱਖ ਦਾਤਾ ਪੀਰ ਭਰੋ ਮਜ਼ਾਰਾ ਨੇ ਸ਼ਿਰਕਤ ਕੀਤੀ। ਇਸ ਮੌਕੇ ਕਮੇਡੀ ਕਿੰਗ ਸੀਟੂ ਬਾਈ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਅਦਾਰਾ ਜੰਨਤ ਇੰਟਰਪ੍ਰਾਈਜ਼ਸ ਦੇ web TV news channel live city news ਨਾਲ ਗੱਲਬਾਤ ਕਰਦਿਆਂ ਸੂਬਾ ਕੋਆਰਡੀਨੇਟਰ ਜਿੰਦਰ kumar ਬੰਟੀ ਦੇ ਇਸ ਉਪਰਾਲੇ ਦੀ ਪੁਰਜ਼ੋਰ ਸ਼ਬਦਾਂ ਵਿੱਚ ਸ਼ਲਾਘਾ ਕੀਤੀ।
KL Chand Welfare Trust from UK ਇੱਕ ਇਹੋ ਜਿਹੀ ਸੰਸਥਾ ਆ ਜਿਹੜੀ ਹਮੇਸ਼ਾ ਹੀ ਸਮਾਜ ਭਲਾਈ ਦੇ ਖੇਤਰਾਂ ਦੇ ਵਿੱਚ ਅੱਗੇ ਆਉਂਦੀ ਆ ਔਰ ਲੋੜਵੰਦਾਂ ਦੀ ਸਹਾਇਤਾ, ਜਿਹੜੀ ਮਦਦ ਕਰਦੀ ਆ। ਅੱਜ ਵੀ ਉਸੇ ਲੜੀ ਦੇ ਤਹਿਤ ਮਹੱਲਾ ਪ੍ਰੇਮਪੁਰਾ ਵਿਖੇ ਦੋ ਲੋੜਵੰਦ ਵਿਅਕਤੀਆਂ ਨੂੰ ਜਿਹੜੇ ਟਰਾਈਸਾਈਕਲ ਦਿੱਤੇ ਗਏ ਆ ਔਰ ਇੱਥੋਂ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹ ਰਹੇ ਬੱਚਿਆਂ ਨੂੰ ਐਪਰੀਸ਼ੀਏਟ ਫੀਡਬੈਕ ਦੇਣ ਦੇ ਲਈ ਉਹਨਾਂ ਨੂੰ ਕਾਪੀਆਂ ਤੇ ਪੈਨਸਲ, ਇਰੇਜ਼ਰ ਵਗੈਰਾ ਦਿੱਤੇ ਗਏ ਆ। ਔਰ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਬਹੁਤ ਹੀ ਵਧੀਆ ਹੋ ਨਿਬੜਿਆ ਔਰ ਅੱਗੋਂ ਵੀ ਇਹ ਸੰਸਥਾ ਇਸੇ ਤਰ੍ਹਾਂ ਸਮਾਜ ਭਲਾਈ ਦੇ ਖੇਤਰ ਦੇ ਵਿੱਚ ਯੋਗਦਾਨ ਪਾਉਂਦੀ ਰਹੇਗੀ, ਇਹੋ ਹੀ ਆਸ ਤੇ ਉਮੀਦ ਕਰਦੇ ਹਾਂ। ਨਾਲ ਹੀ ਉਹਨਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਤੇ punjab ਦੇ ਵਿੱਚ ਵਸਦੇ ਸਾਰੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਆ। KL Chand Welfare Trust registered UK ਇਸੇ ਤਰ੍ਹਾਂ ਸਮਾਜ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ, ਇਹੋ ਹੀ ਆਸ ਤੇ ਉਮੀਦ ਰੱਖਦੇ ਆ ਇਸ ਸੰਸਥਾ ਦੇ ਕੋਲੋਂ। ਅੱਜ ਦੇ ਇਸ ਫੰਕਸ਼ਨ ਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਮੁੱਖ ਮਹਿਮਾਨ ਦੇ ਵਜੋਂ ਸਾਡੇ ਡਾਕਟਰ ਸਰਬਜੀਤ ਰਾਜਨ ਜੀ ਸਪੈਸ਼ਲ ਆਈ ਕੇਅਰ ਹਸਪੀਟਲ ਤੋਂ ਪਹੁੰਚੇ ਔਰ ਉਹਨਾਂ ਦੇ ਨਾਲ ਸਾਡੇ ਗੈਸਟ ਸਾਈਂ ਪੱਪਲ ਸ਼ਾਹ ਜੀ ਡੇਰਾ ਭਰੋ ਮਜਾਰਾ ਤੋਂ ਪਹੁੰਚੇ। ਉਹਨਾਂ ਨੇ ਆਪਣਾ ਜਿੱਥੇ ਇਸ ਸਮਾਜ ਦੇ ਵਿੱਚ ਪਾ ਰਹੇ ਖੇਤਰ ਦੇ ਵਿੱਚ ਯੋਗਦਾਨ ਪਾ ਰਹੀਆਂ ਉਹਨਾਂ ਸ਼ਖਸੀਅਤਾਂ ਦੇ ਬਾਰੇ ਚਾਨਣਾ ਪਾਇਆ ਔਰ ਬਹੁਤ ਹੀ ਸ਼ਲਾਘਾਯੋਗ ਰੋਲ ਅਦਾ ਕਰ ਰਹੀ ਵੈਲਫੇਅਰ ਚਾਂਦ ਟਰਸਟ ਨੂੰ ਬਹੁਤ ਵਧਾਈ ਦਿੱਤੀ ਕਿ ਇਸੇ ਤਰ੍ਹਾਂ ਸਮਾਜ ਭਲਾਈ ਦੇ ਖੇਤਰਾਂ ਦੇ ਵਿੱਚ ਕੰਮ ਕਰਦੇ ਰਹਿਣ ਔਰ ਅੱਗੇ ਵਧਣ ਔਰ ਮਨੁੱਖਤਾ ਦੇ ਮਾਨਵਤਾ ਦੇ ਭਲੇ ਦੀ ਅਰਦਾਸ ਕੀਤੀ ਬਾਬਾ ਜੀ ਨੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
KL Chand welfare society ਦੇ punjab ਕੋਆਰਡੀਨੇਟਰ ਜਿੰਦਰ kumar ਬੰਟੀ ਨੇ ਵਿਸ਼ੇਸ਼ ਤੌਰ ਤੇ ਸਹਿਯੋਗ ਦੇਣ ਵਾਲੇ ਮੈਡਮ ਬਲਵਿੰਦਰ ਕੌਰ ਸਿੱਧੂ, ਪਰਮਿੰਦਰ ਕੌਰ, ਸੀਮਾ ਰਾਣੀ ਪ੍ਰਧਾਨ ਪ੍ਰੇਮਪੁਰਾ, ਚੰਦਰਕਾਂਤਾ, ਕੌਸ਼ੱਲਿਆ ਦੇਵੀ, ਕਿਸ਼ੋਰ kumar, ਬਲਵੀਰ ਚੰਦ, ਚਮਨ ਲਾਲ, ਸ਼ਿੰਗਾਰਾ ਰਾਮ, ਅਮਰਜੀਤ, ਸੋਨੂ, ਪ੍ਰਧਾਨ ਅਸ਼ੋਕ ਗੋਬਿੰਦਪੁਰੀ ਫੋਟੋਗ੍ਰਾਫਰ ਕਲੱਬ ਫਗਵਾੜਾ, ਜੋਤੀ kumar, ਪ੍ਰੇਮ ਚੋਪੜਾ, ਮਨੀ ਪ੍ਰਿੰਸ ਅਤੇ ਦਰਸ਼ਨ ਲਾਲ ਆਦਿ ਦੇ ਨਾਲ-ਨਾਲ ਹਾਜ਼ਰ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਕਰਦੇ ਹੋਏ ਅਦਾਰਾ ਜੰਨਤ ਇੰਟਰਪ੍ਰਾਈਜ਼ਸ ਦੇ web TV news channel live city news ਨਾਲ ਗੱਲਬਾਤ ਕਰਦਿਆਂ ਦੱਸਿਆ ਕਿ
ਲੋੜਵੰਦਾਂ ਨੂੰ ਦਿੱਤੇ ਗਏ ਆ ਔਰ ਸਰਕਾਰੀ ਪ੍ਰਾਇਮਰੀ ਸਕੂਲ ਮਹੱਲਾ ਪ੍ਰੇਮਪੁਰਾ ਦੇ 80 ਬੱਚਿਆਂ ਨੂੰ ਅੱਜ ਕਾਪੀਆਂ, ਕਿਤਾਬਾਂ ਔਰ ਸਟੇਸ਼ਨਰੀ ਵਗੈਰਾ ਦਿੱਤੀ ਗਈ ਆ। ਇਹ ਉਪਰਾਲੇ ਸਾਡੇ ਇਸੇ ਤਰ੍ਹਾਂ ਹੀ ਨਿਰਵਿਘਨ ਨਿਰੰਤਰ ਜਾਰੀ ਰਹਿੰਦੇ ਆ ਤੁਹਾਡੇ ਸਭ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਔਰ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ ਔਰ ਸਭ ਨੂੰ ਮਾਨਵਤਾ ਦੀ ਭਲਾਈ ਵਾਸਤੇ ਅੱਗੇ ਆ ਕੇ ਕੰਮ ਕਰਨਾ ਚਾਹੀਦਾ ਆ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਧੰਨਵਾਦ ਕਰਦਾ ਅੱਜ ਇਸ ਫੰਕਸ਼ਨ ਤੇ ਆਏ ਹੋਏ ਅੱਜ ਦੇ ਸਾਡੇ ਚੀਫ ਗੈਸਟ ਡਾਕਟਰ ਰਾਜਨ ਜੀ, ਸਪੈਸ਼ਲਿਸਟ ਆਈ ਕੇਅਰ ਫਗਵਾੜਾ ਤੋਂ, ਔਰ ਸਾਈਂ ਪੱਪਲ ਦਾਸ ਜੀ ਭਰੋ ਮਜਾਰੇ ਤੋਂ, ਜੋ ਟਾਈਮ ਕੱਢ ਕੇ ਆਏ ਆ। ਬਹੁਤ ਮਿਹਰਬਾਨੀ ਹੈ ਜੀ, ਧੰਨਵਾਦ, thank you, ਬਹੁਤ ਮਿਹਰਬਾਨੀ।
ਅੰਤ ਵਿੱਚ KL ਚਾਂਦ ਵੈਲਫੇਅਰ ਟਰਸਟ ਦੇ ਇਸ ਸਮਾਗਮ ਦਾ ਮੰਚ ਸੰਚਾਲਨ ਕਰਦੇ ਹੋਏ ਮਹਿੰਦਰਪਾਲ ਸਰੋਆ ਨੇ ਗਤੀਵਿਧੀਆਂ ਬਾਰੇ ਸੰਖੇਪ ਵਿੱਚ ਚਾਨਣਾ ਪਾਉਂਦੇ ਹੋਏ ਸਾਰਿਆਂ ਨੂੰ ਹੀ ਇਸ ਸਮਾਗਮ ਦੀ ਵਧਾਈ ਦਿੱਤੀ। ਅਦਾਰਾ ਜੰਨਤ ਇੰਟਰਪ੍ਰਾਈਜ਼ਸ ਦੇ web TV news channel live city news ਲਈ ਫਗਵਾੜਾ ਤੋਂ KS ਨੂਰ ਦੀ ਇਹ ਰਿਪੋਰਟ।
ਟਰਸਟ ਵੱਲੋਂ ਦੋ ਟਰਾਈਸਾਈਕਲ, ਇੱਕ ਰਾਜਨ ਰਾਜੂ ਟੇਲਰ ਜੀ, ਦੂਜੇ ਸਰਗੁੰਦੀ ਤੋਂ ਸਾਡੇ ਜਿਹੜੇ ਵੀਰ ਨੇ, ਉਹਨਾਂ ਦੀਆਂ ਦੋਨੇ ਲੱਤਾਂ ਜਿਹੜੀਆਂ ਕੱਟੀਆਂ ਗਈਆਂ ਸੀ ਕਿਸੇ ਐਕਸੀਡੈਂਟ ਦੇ ਵਿੱਚ, ਔਰ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਔਰ ਅੱਜ ਅਸੀਂ ਗਵਰਨਮੈਂਟ ਪ੍ਰਾਇਮਰੀ ਸਕੂਲ ਪ੍ਰੇਮਪੁਰਾ ਦੇ ਬੱਚਿਆਂ ਨੂੰ ਕਾਪੀਆਂ, ਪੈਨਸਲਾਂ, ਰਬੜਾਂ, ਇਰੇਜ਼ਰ ਦਿੱਤੇ ਔਰ ਉਹਨਾਂ ਦੇ ਜਿੰਨੇ ਵੀ ਟੀਚਰ ਸਾਹਿਬਾਨ ਸੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਉਹਨਾਂ ਨੇ ਸਾਡੇ ਕੋਲੋਂ ਮੰਗ ਕੀਤੀ ਸੀ ਕਿ ਬੱਚਿਆਂ ਦੀ ਜਿਹੜੀ ਯੂਨੀਫਾਰਮ ਹੈ 400 ਰੁਪਏ 'ਚ ਨਹੀਂ ਬਣ ਰਹੀਆਂ, ਸਾਡਾ ਲਗਭਗ 200 ਰੁਪਇਆ ਹੋਰ ਖਰਚਾ ਆਉਂਦਾ, 600 ਰੁਪਏ 'ਚ ਬਣਦੀਆਂ। ਅਸੀਂ ਉਹਨਾਂ ਨੂੰ ਇੰਸ਼ੋਰੈਂਸ ਦਿੱਤੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਟਰਸਟ ਵੱਲੋਂ ਸਲਾਹ ਕਰਕੇ ਫਿਰ ਉਹਨਾਂ ਦੇ ਨਾਲ ਅਸੀਂ ਉਹਨਾਂ ਦੀ ਇਹ ਵੀ ਮਦਦ ਕਰਾਂਗੇ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ।